Tiwana Radio ਦੇ ਸਤਿਕਾਰਤ ਸਰੋਤੇ, ਤੁਹਾਡੇ ਪੇਸ਼ੇ ਨਜ਼ਰ ਹੈ ਕਹਾਣੀ ਦੋ ਮੌਤਾਂ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਅੰਦਰ ਪਤਵੰਤੇ ਲੋਕਾਂ ਨੂੰ ਬੈਠਣ ਲਈ ਥਾਂ ਨਹੀਂ ਸੀ ਲੱਭ ਰਹੀ। ਸਾਰੇ ਲੋਕ ਵਿਹੜੇ ਦੇ ਬਾਹਰ ਹਵੇਲੀ ਦੇ ਥੜੇ ਉੱਤੇ ਜਾਂ ਗਲੀ ਦੇ ਵਿਚਕਾਰ ਖਲੋਤੇ ਸਨ ਜਾਂ ਬੈਠ ਗਏ ਸਨ। ਵਿਹੜੇ ਦੇ ਅੰਦਰ ਤਾਂ ਜਨਾਨੀਆਂ ਹੀ ਮਸਾਂ ਮਿਉਂਦੀਆਂ ਸਨ, ਜਨਾਨੀਆਂ ਵੀ ਨਹੀਂ ਸਨ ਮਿਉਂਦੀਆਂ, ਬਲਕਿ ਸਥਿਤੀ ਇਹ ਸੀ। ਰਵਿਦਾਸ ਜੀ ਨੇ ਆਪਣਾ ਪਰਿਵਾਰ ਹੀ ਸੁੱਖ ਨਾਲ ਸੌ ਜੀਆਂ ਦਾ ਪਰਿਵਾਰ ਸੀ ਰਵਿਦਾਸ ਜੀ ਦਾ। ਸੱਤ ਪੁੱਤ ਸਨ, ਇਕੱਤੀ ਪੋਤੇ ਪੋਤੀਆਂ, ਨੂੰਹਾਂ, ਪੋਤ ਨੂੰਹਾਂ, ਪੜੋਤੇ ਪੜੋਤੀਆਂ ਤੇ ਭਾਈ ਭਤੀਜੇ, ਸੌ ਜੀਆਂ ਦਾ ਪਰਿਵਾਰ ਸੀ ਰਵਿਦਾਸ ਜੀ ਦਾ। ਭਗਤੀ ਦੇ ਵਿੱਚ ਭੰਗਣਾ ਪਈ ਲੱਗਦੀ ਹੈ ਕੋਈ। ਉਰਾਂ ਥੜੇ ਤੋਂ ਸਿਰੇ ਉੱਤੇ ਭੀੜ ਚੋਂ ਖੜੋਤੇ ਮੁਰਾਰੀ ਲਾਲ ਨੇ ਚਿੱਟੀ ਟੋਪੀ ਵਾਲੇ ਸੇਠ ਚਿਰੰਜੀ ਲਾਲ ਨਾਲ ਗੱਲ ਕਰਦਿਆਂ ਆਖਿਆ, ਜੇ ਦੋ ਕੁ ਵਰੇ ਹੋਰ ਜਿਉਂਦਾ ਰਹਿੰਦਾ ਤਾਂ ਨਾਤਿਆਂ ਵਾਲੇ ਹੋ ਕੇ ਜਾਂਦੇ, ਤਾਂ ਨਾਤਿਆਂ ਵਾਲੇ ਹੋ ਕੇ ਜਾਂਦੇ। ਖੈਰ ਹੁਣ ਵੀ ਸੁੱਖ ਨਾਲ ਪੜੋਤਿਆਂ ਵਾਲੇ ਹੋ ਕੇ ਗਿਆ। ਪੜੋਤਿਆਂ ਦਾ ਵੀ ਓਨਾ ਹੀ ਮਹੱਤਵ ਹੈ ਜਿੰਨਾ ਨੱਤਿਆਂ ਦਾ ਹੁੰਦਾ। ਚਿਰੰਜੀ ਲਾਲ ਬੋਲਿਆ। ਪਰ ਸ਼ਾਸਤਰਾਂ ਦੇ ਵਿੱਚ ਬਹੁਤਾ ਨੱਤਿਆਂ ਦਾ ਹੀ ਲਿਖਿਆ। ਮੁਰਾਰੀ ਲਾਲ ਨੇ ਆਪਣੀ ਫਿਰ ਦਲੀਲ ਪੱਕੀ ਕੀਤੀ। ਉਹ ਠੀਕ ਹੈ, ਪਰ ਇਹਨਾਂ ਦੀ ਤਾਂ ਊਈਂ ਬੜੀ ਮਹਿਮਾ ਹੈ। ਚਿਰੰਜੀ ਲਾਲ ਨੇ ਮੁਰਾਰੀ ਨੂੰ ਮੋੜਵਾਂ ਜਵਾਬ ਦਿੱਤਾ। ਉਹ ਤਾਂ ਸੱਤ ਹੈ, ਪਰ ਐਸੇ ਪੁਰਸ਼ ਕਿਤੇ ਘਰ ਘਰ ਜਨਮ ਧਰਦੇ ਆ। ਐਡਾ ਸਾਰਾ ਪਰਿਵਾਰ, ਜਾਇਦਾਦ, ਕਾਰੋਬਾਰ, ਮਹਿਮਾ ਵਡਿਆਈ, ਸੈਂਟਰ ਦੇ ਮਿਨਿਸਟਰਾਂ ਤੱਕ ਰਿਸ਼ਤੇਦਾਰੀਆਂ, ਇਹ ਕੋਈ ਥੋੜੀ ਘਣੀ ਬਾਤ ਹੈ? ਮੁਰਾਰੀ ਲਾਲ ਕਹਿਣ ਲੱਗਾ। ਇਹ ਤਾਂ ਜੀ ਕੋਈ ਪੂਰਲੇ ਜਨਮ ਦਾ ਫਲ ਹੈ, ਨਹੀਂ ਤਾਂ ਇੰਨਾ ਜਸ ਬੰਦੇ ਨੂੰ ਕਿਤੇ ਇੱਕ ਜਨਮ 'ਚ ਮਿਲਦਾ ਹੈ। ਲਾ ਹੁਣ ਤੁਸੀਂ ਵੇਖ ਲਓ ਸੇਠ ਸਾਹਿਬ, ਲੋ ਲੱਖਾਂ ਕੋਹਾਂ ਦਾ ਚੱਲਿਆ ਸਾਧੂ ਸੰਤ ਇਹਨਾਂ ਦੀ ਬਗੀਚੀ 'ਚ ਆ ਕੇ ਠਹਿਰਦਾ, ਹੋਰ ਕਿਸੇ ਕੋਲ ਨਹੀਂ ਸੀ ਠਹਿਰਦਾ। ਚੰਗੇ ਕਰਮ ਜੋ ਕੀਤੇ ਹੋਏ ਸਨ, ਕੋਈ ਵੀ ਧਰਮੀ ਕਰਮੀ ਆਵੇ ਤੇ ਠਹਿਰੇਗਾ ਰਵਿਦਾਸ ਜੀ ਦੇ ਵਿਹੜੇ। ਚੰਗੇ ਕਰਮ ਕਰਕੇ ਹੀ ਕਿਸੇ ਚੰਗੀ ਚੀਜ਼ ਦੀ ਤੋੜ ਨਹੀਂ ਆਉਂਦੀ। ਸਾਧੂ ਸੰਤਾਂ ਨੂੰ ਸਿਆਲ ਦੇ ਵਿੱਚ ਧੁੱਸੇ ਦੇਣੇ, ਪਲੰਘ ਦੇਣੇ, ਸੀਧਾ ਦੇਣਾ, ਕਿਸੇ ਗੱਲ ਦੀ ਕੋਈ ਕਮੀ ਥੋੜੀ ਸੀ। ਭਗਵਾਨ ਨੇ ਚੌਹੀਂ ਹੱਥੀਂ ਦਿੱਤਾ ਸਾਰੀ ਉਮਰ ਇਸ ਨੂੰ, ਤੇ ਅਸੀਂ ਕਦੇ ਕੋਈ ਇਸ ਦੁਆਰਿਓਂ ਖਾਲੀ ਮੁੜਦਾ ਨਹੀਂ ਵੇਖਿਆ ਹੈ ਜੀ। ਪਰ ਮੁਰਾਰੀ ਲਾਲ ਦਾ ਚਿੱਤ ਕਾਹਲਾ ਪੈ ਰਿਹਾ ਸੀ। ਉਹ ਹਵੇਲੀ ਦੇ ਸਿਖਰਲੇ ਛੱਜੇ ਵੱਲ ਨਿਗਾਹ ਮਾਰਦਿਆਂ ਕਹਿਣ ਲੱਗਿਆ, ਹੂੰ, ਪਰ ਹੁਣ ਅਰਥੀ 'ਚ ਕਾਹਦੀ ਦੇਰ ਹੈ? ਬਸ ਦੇਰ ਕਾਹਦੀ ਹੈ? ਕਹਿੰਦੇ ਜੀ ਭਗਤ ਜੀ ਦਾ ਵੱਡਾ ਪੋਤਰਾ ਬਾਜ਼ਾਰੋਂ ਕੋਈ ਸਮੱਗਰੀ ਲੈਣ ਗਿਆ ਸੀ। ਇੰਨਾ ਚਿਰ ਲੋਕਾਂ ਨੇ ਜਾ ਕੇ ਦੁਕਾਨਾਂ ਵੀ ਖੋਲ੍ਹਣੀਆਂ, ਸਾਡਾ ਤਾਂ ਮੁੰਡਾ ਵੀ ਕੱਲ੍ਹ ਦਾ ਦਿੱਲੀ ਗਿਆ ਸੌਦਾ ਲੈਣ। ਇੱਕ ਬੋਲਿਆ, ਅਸੀਂ ਤਾਂ ਆਪ ਸੇਠ ਜੀ ਗੱਡੀ ਚੜ੍ਹਨਾ ਹੈ। ਕਰਮਚੰਦ ਦਲਾਲ ਨੇ ਉਹਨਾਂ ਦੇ ਨੇੜੇ ਹੁੰਦਿਆਂ ਗੱਲਾਂ ਵਿੱਚ ਸ਼ਾਮਲ ਹੋ ਕੇ ਆਖਿਆ, ਤੁਹਾਨੂੰ ਪਤਾ ਕੰਮ ਦੀ ਰੁੱਤ ਹੈ, ਅੱਜ ਕੱਲ੍ਹ ਦੇ ਸੌਦਿਆਂ ਦੇ ਬਿਆਨੇ ਵੀ ਅੱਜ ਕੱਲ੍ਹ ਦੇ ਸੌਦਿਆਂ ਦਾ ਬਿਆਨਾ ਵੀ ਕੋਲ ਨਹੀਂ ਫਿਰਦੇ ਆ, ਜਮ੍ਹਾਂ ਕਰਾਉਣੇ ਆ।
ਤੇ ਅਜੇ ਕੱਲ੍ਹ ਦੇ ਸੌਦਿਆਂ ਦੇ ਬਿਆਨੇ ਵੀ ਜੇਬ 'ਚ ਹੀ ਨੇ। ਸੱਤ ਹੈ ਜੀ ਸੱਤ, ਸੇਠ ਚਰਨਜੀ ਲਾਲ ਨੇ ਆਖਿਆ। ਕਾਰੋਬਾਰ ਤਾਂ ਜੀ ਕਰਮਾ ਹੋਇਆ ਇਨਸਾਨ ਦਾ, ਰੋਜ਼ੀ ਰੋਟੀ ਤਾਂ ਬਿਨਾਂ ਸਰਦਾ ਨਹੀਂ, ਕਰੀਏ ਕੀ? ਤੇ ਉਹਨਾਂ ਥੜੇ ਉੱਤੇ ਥੱਕ ਕੇ ਬੈਠ ਰਹੇ ਲੋਕਾਂ ਵੱਲ ਬੇਦਿਲੀ ਨਾਲ ਤੱਕਦਿਆਂ ਆਪਣੀ ਚਿੱਟੀ ਟੋਪੀ ਲਾਹ ਕੇ ਗੰਜੇ ਸਿਰ ਤੇ ਹੱਥ ਫੇਰਿਆ ਤੇ ਰਤਾ ਪਿਛਾਂਹ ਹਟ ਕੇ ਖੜੋ ਗਏ। ਕਰਮਚੰਦ ਗਹੁ ਨਾਲ ਉਹਨਾਂ ਦੋਹਾਂ ਵੱਲ ਵੇਖ ਕੇ ਮੁਸਕਰਾ ਪਿਆ। ਮੁਰਾਰੀ ਲਾਲ ਤਾਂ ਰੁੱਸਿਆਂ ਵਾਂਗ ਹੀ ਮੂੰਹ ਪਰਾਂ ਭੁਵਾ ਲੈ ਕੇ ਖੜ ਗਿਆ। ਇਹਨਾਂ ਦੋਹਾਂ ਪਤਵੰਤਿਆਂ ਨੂੰ ਤਾਂ ਇੱਥੇ ਖੜੋਣਾ ਪਹਿਲਾਂ ਹੀ ਦੁੱਭਰ ਹੋਇਆ ਪਿਆ ਸੀ, ਉੱਤੋਂ ਕਰਮਚੰਦ ਆ ਖਲੋਤਾ। ਬਿੰਦ ਦਾ ਬਿੰਦ ਦੋਏ ਡੌਰ ਭੁਰ ਇੱਧਰ ਉੱਧਰ ਝਾਕਦੇ ਰਹੇ, ਪਰ ਕਰਮਚੰਦ ਢੀਠਾਂ ਵਾਂਗ ਉਹਨਾਂ ਵੱਲ ਵੇਖਦਾ ਉੱਥੇ ਹੀ ਖੜੋਤਾ ਰਿਹਾ। ਤੁਸੀਂ ਹੁਣ ਕੀ ਕਾਰੋਬਾਰ ਚਲਾਇਆ ਜੀ? ਚਰੰਜੀ ਲਾਲ ਨੇ ਟੀ ਟੋਪੀ ਠੀਕ ਕਰਦਿਆਂ ਕਰਮਚੰਦ ਤੋਂ ਐਵੇਂ ਪੁੱਛਿਆ ਜਿਵੇਂ ਅਜਿਹੀ ਗੱਲ ਕਰਨ ਤੋਂ ਬਿਨਾਂ ਕੋਈ ਹੋਰ ਚਾਰਾ ਹੀ ਨਾ ਰਿਹਾ ਹੋਵੇ। ਕਾਰੋਬਾਰ ਤੁਹਾਨੂੰ ਪਤਾ ਕਿਹੜਾ ਸੇਠ ਜੀ, ਸਾਰਾ ਦਿਨ ਹਲਕੇ ਕੁੱਤੇ ਵਾਂਗੂ ਤੁਹਾਡੀਆਂ ਸ਼ਾਹਾਂ ਸੇਠਾਂ ਦੀਆਂ ਦੁਕਾਨਾਂ ਤੇ ਚੌਂਤਰਿਆਂ ਨੂੰ ਦੰਦੀ ਵੱਢਦੇ ਫਿਰਦੇ ਰਹਿੰਦੇ ਹਾਂ। ਇੱਧਰੋਂ ਲਿਆ ਤਾਂ ਉੱਧਰ ਦੇ ਦਿੱਤਾ, ਵਿੱਚੋਂ ਗੁੜ ਦੀ ਰੋੜੀ ਆਪ ਭੋਰ ਲਈ। ਕਰਮਚੰਦ ਬੋਲਿਆ। ਹੀ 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 ਹੀ। ਮੁਰਾਰੀ ਲਾਲ ਨੇ ਖਸਿਆਨਾ ਹਾਸਾ ਹੱਸਿਆ। ਇਹ ਤਾਂ ਸੇਠ ਜੀ ਸੋਲਾਂ ਪੱਤਣਾਂ ਦਾ ਤਾਰੂ ਹੈ, ਇਹਦੇ ਨਾਲ ਤਾਂ ਗੱਲ ਕਰਨ ਚੋਂ ਵੀ ਨੱਬਿਆਂ ਦਾ ਘੱਟ ਹੈ। ਮੁਰਾਰੀ ਲਾਲ ਕਰਮਚੰਦ ਦੇ ਇਸ ਵਿਅੰਗ ਉੱਤੇ ਬੜਾ ਔਖਾ ਹੋਇਆ ਜਾਪਦਾ ਸੀ। ਅਜੇ ਸੱਤ ਵਰੇ ਪਹਿਲਾਂ ਉਹ ਤੇ ਕਰਮਚੰਦ ਦੋਏ ਇਕੱਠੇ ਹੀ ਦਲਾਲੀ ਦਾ ਕੰਮ ਕਰਦੇ ਸੀ ਤੇ ਜਦੋਂ ਕਰਮਚੰਦ ਨੇ ਉਸ ਦੀਆਂ ਅੱਖਾਂ ਦੇ ਵਿੱਚ ਸਿੱਧਾ ਤੱਕਿਆ ਤਾਂ ਮੁਰਾਰੀ ਲਾਲ ਉਸ ਵੱਲ ਘੂਰ-ਘੂਰ ਕੇ ਵੇਖਣ ਲੱਗਾ। ਫੇਰ ਪਰ ਫਿਰ ਆਪੇ ਨਜ਼ਰਾਂ ਲਾਂਭੇ ਹਟਾ ਕੇ ਦੋ ਕਦਮ ਗਾਂਹ ਨਾਲੀ ਵਿੱਚ ਥੁੱਕ ਕੇ ਰਤਾ ਕੁ ਪਛਾਂਹ ਹੋ ਖੜੋਤਾ। ਉਹਨਾਂ ਵਾਂਗ ਹੀ ਦੋ ਚਾਰ ਹੋਰ ਬੰਦੇ ਥਾਂ-ਥਾਂ ਇਕੱਠੇ ਹੋਏ ਉੱਚੀ-ਉੱਚੀ ਗੱਲਾਂ ਕਰ ਰਹੇ ਸਨ ਤੇ ਸਭ ਦੀ ਤੱਕਣੀ ਤੇ ਬੋਲ ਅਕੇਵੇਂ ਦੇ ਵਿੱਚ ਸੀ। ਉਹ ਅਰਥੀ ਉੱਠਣ ਦੀ ਉਡੀਕ ਕਰ ਰਹੇ ਸਨ। ਉਸੇ ਵੇਲੇ ਰਵਿਦਾਸ ਜੀ ਦਾ ਵੱਡਾ ਪੋਤਰਾ ਬਾਜ਼ਾਰ ਵੱਲੋਂ ਆਉਂਦਾ ਦਿਸਿਆ, ਜਿਸ ਦੀ ਮੌਤ ਹੋਈ ਸੀ ਰਵਿਦਾਸ ਦੀ, ਤੇ ਸਾਰੇ ਇੱਕਦਮ ਉਸ ਵੱਲ ਝਾਕਣ ਲੱਗ ਪਏ। ਸਭ ਦੇ ਚਿਹਰਿਆਂ ਤੇ ਜਿਵੇਂ ਰੌਣਕ ਆ ਗਈ। ਕਰਮਚੰਦ ਨੇ ਚਰੰਜੀ ਲਾਲ ਦਾ ਮੱਥਾ ਵੇਖਿਆ ਤਾਂ ਉਸ ਦੀਆਂ ਤਿਉੜੀਆਂ ਲੋਪ ਹੋ ਗਈਆਂ ਸਨ। ਅੱਛਾ, ਇਹ ਹੈ ਭਗਤ ਜੀ ਦਾ ਵੱਡਾ ਪੋਤਰਾ। ਤੇ ਟੋਪੀ ਲਾਹ ਕੇ ਫੇਰ ਠੀਕ ਕਰਦਿਆਂ ਗੁੱਝੀ ਤਸੱਲੀ ਨਾਲ ਆਖਿਆ, ਮੈਂ ਨਹੀਂ ਸੀ ਅੱਗੇ ਕਦੇ ਵੇਖਿਆ, ਕਿਧਰੇ ਬਾਹਰ ਰਹਿੰਦਾ ਹੋਣਾ। ਚਰੰਜੀ ਲਾਲ ਨੇ ਪੁੱਛਿਆ। ਹਾਂ ਜੀ, ਮੁਰਾਰੀ ਲਾਲ ਨੇ ਜਵਾਬ ਦਿੱਤਾ, ਇਸ ਨੇ ਦਿੱਲੀ ਲੋਹੇ ਦਾ ਕਾਰਖਾਨਾ ਲਾਇਆ ਹੋਇਆ ਨਾ। ਪਿਛਲੇ ਸਾਲ ਇਸ ਦੇ ਲੜਕੇ ਨੂੰ ਮਿਨਿਸਟਰ ਸਾਹਿਬ ਦਾ ਰਿਸ਼ਤਾ ਹੋਇਆ, ਤੁਹਾਨੂੰ ਯਾਦ ਹੋਊ ਨਾ, ਜਿਹੜੇ ਦਸ ਬਾਰਾਂ ਕਾਰਾਂ ਲੈ ਕੇ ਆਏ ਸੀ ਰਿਸ਼ਤਾ ਕਰਨ ਮਿਨਿਸਟਰ। ਤੁਸੀਂ ਸ਼ਾਇਦ ਉਦੋਂ ਅਕੋਲੇ ਗਏ ਹੋਏ ਸੀ। ਇਹ ਸਾਰੇ ਦਿੱਲੀ ਤੋਂ ਇੱਥੇ ਆਏ ਸੀ ਰਿਸ਼ਤਾ ਕਰਨ। ਇੱਥੇ ਜੱਦੀ ਘਰ ਜੋ ਹੋਇਆ, ਫਿਰ ਰਿਸ਼ਤਾ ਤਾਂ ਸੁੱਖ ਨਾਲ ਇੱਥੇ ਹੀ ਕਰਨਾ ਹੋਇਆ ਨਾ ਜੀ। ਹਲਾ ਠੀਕ ਹੈ, ਆਹੋ ਜੀ, ਜਦੋਂ ਐਡੇ ਸਮਰੱਥ ਹੋਏ ਭਾਵੇਂ ਰਾਜੇ ਰਾਣੀਆਂ ਦਾ ਰਿਸ਼ਤਾ ਲੈ ਲੈਣ, ਮਿਨਿਸਟਰ ਕੀ ਚੀਜ਼ ਹੈ। ਕਰਮਚੰਦ ਨੇ ਉਹਨਾਂ ਦੀਆਂ ਗੱਲਾਂ ਵੱਲੋਂ ਧਿਆਨ ਹਟਾ ਕੇ ਆਪਣੇ ਮੈਲੇ ਡਾਇਲ ਵਾਲੀ ਘਸੀ ਘੜੀ ਵੱਲ ਵੇਖਿਆ ਤੇ ਸੂਈ ਸਾਢੇ ਅੱਠ ਵਜੇ ਤੋਂ ਅੱਗੇ ਵੱਧ ਗਈ ਸੀ। ਉਸ ਵੇਲੇ ਉਹਨੇ ਕੁਝ ਘਬਰਾ ਕੇ ਸਾਹਮਣੇ ਘਰਾਂ ਦੇ ਵਿੱਚ ਖਲੋਤੇ ਔਕੜ ਔਕੜ ਕੇ ਅੰਦਰ ਝਾਕਦੇ ਲੋਕਾਂ ਵੱਲ ਤੱਕਿਆ ਤੇ ਫਿਰ ਮੁੜ ਚਰੰਜੀ ਲਾਲ ਦੀ ਚਿੱਟੀ ਤਿੱਖੀ ਟੋਪੀ ਵੱਲ ਝਾਕਣ ਲੱਗ ਪਿਆ ਤਾਂ ਉਹ ਦੋਵੇਂ ਚੁੱਪ ਕਰ ਗਏ। ਅਜੇ ਅਰਥੀ ਚੁੱਕਣ ਦੀ ਕੋਈ ਵਾਈ ਧਾਈ ਨਹੀਂ ਸੀ। ਤੁਸੀਂ ਕਾਹਲੀ ਤੁਸੀਂ ਕਾਹਦੀ ਦਲਾਲੀ ਕਰਦੇ ਹੋ ਕਰਮਚੰਦ ਜੀ? ਚਰੰਜੀ ਲਾਲ ਨੇ ਔਖੀ ਧੌਣ ਭੁਆ ਕੇ ਚਰੰਜੀ ਲਾ ਕਰਮਚੰਦ ਨੂੰ ਪੁੱਛਿਆ, ਪਰ ਪਲ ਹੀ ਪਲ ਉਹਦੀ ਨਜ਼ਰ ਤਿਲਕ ਕੇ ਇਕੱਠੇ ਹੋਏ ਬੰਦਿਆਂ ਤੇ ਕਦੇ ਹਵੇਲੀ ਦੇ ਛੱਜਿਆਂ ਵੱਲ ਚਲੀ ਜਾਂਦੀ। ਕਰਮਚੰਦ ਮੁਸਕਰਾ ਕੇ ਉਹਨਾਂ ਵੱਲ ਤੱਕਦਿਆਂ ਆਖਿਆ, ਦਲਾਲੀ ਚਾਹੇ ਕਸਤੂਰੀ ਦੀ ਹੋਵੇ ਚਾਹੇ ਕੋਲਿਆਂ ਦੀ, ਦਲਾਲੀ ਤਾਂ ਦਲਾਲੀ ਹੁੰਦੀ ਹੈ ਚਰੰਜੀ ਲਾਲ ਜੀ। ਤੇ ਸੇਠ ਜੀ ਨੇ ਮੁਸਕਰਾਉਣ ਦਾ ਯਤਨ ਕਰਦਿਆਂ ਸਿਰ ਹਿਲਾ ਕੇ ਬੋਲੇ, ਠੀਕ ਗੱਲ ਹੈ ਜੀ, ਠੀਕ ਗੱਲ ਹੈ। ਪਰ ਮੁਰਾਰੀ ਲਾਲ ਉਸ ਦੀ ਗੁੱਝੀ ਟੇਕ ਤੇ ਔਖਾ ਹੋਇਆ ਜਾਪਦਾ ਸੀ। ਉਹ ਬਾਹਾਂ ਦੀ ਬਲੰਗੜੀ ਪਾਈ ਧੌਣ ਅਕੜਾਈ ਹਵੇਲੀ ਦੇ ਬਨੇਰਿਆਂ ਵੱਲ ਝਾਕ ਰਿਹਾ ਸੀ। ਇਹ ਕੀ ਗੱਲ ਹੋਈ? ਮੁਰਾਰੀ ਲਾਲ ਨੇ ਅਕੇਵੇਂ ਨਾਲ ਗੰਜਾ ਸਿਰ ਧੋਤੀ ਦੇ ਪੱਲੇ ਨਾਲ ਇੰਜ ਪੂੰਝਿਆ ਜਿਵੇਂ ਮੁੜਕਾ ਆ ਗਿਆ ਹੋਵੇ। ਕੁਝ ਖਰਮੀ ਆਵਾਜ਼ ਵਿੱਚ ਬੋਲਿਆ, ਅੰਦਰੋਂ ਕੋਈ ਨਿਕਲਣ ਦਾ ਨਾਂ ਹੀ ਨਹੀਂ ਲੈਂਦਾ। ਸੇਠ ਚਰੰਜੀ ਲਾਲ ਨੇ ਡੂੰਘਾ ਸਾਹ ਖਿੱਚਿਆ ਤੇ ਸਿਰ ਹਿਲਾਉਂਦਿਆਂ ਆਖਿਆ। ਮੁਰਾਰੀ ਲਾਲ ਦੀ ਗੱਲ ਵੱਲ ਧਿਆਨ ਕੀਤੇ ਬਿਨਾਂ ਬੋਲੇ, ਮੌਤ ਵੀ ਭਗਵਾਨ ਨੇ ਕਿਆ ਚੀਜ਼ ਬਣਾਈ ਹੈ ਜੀ। ਦੇਖੋ ਨਾ, ਬੰਦਾ ਤੁਰਿਆ ਫਿਰਦਾ ਹੀ ਇਉਂ ਖਤਮ ਹੋ ਜਾਂਦਾ ਹੈ, ਕਦੇ ਧਰਤੀ ਉੱਤੇ ਜਿਵੇਂ ਆਇਆ ਹੀ ਨਹੀਂ ਹੁੰਦਾ। ਇਹ ਤਾਂ ਭਗਵਾਨ ਦੀ ਅਪਾਰ ਮਾਇਆ ਜੀ। ਇੱਕ ਇਸੇ ਚੀਜ਼ ਦਾ ਤਾਂ ਬੰਦੇ ਨੂੰ ਭਗਵਾਨ ਨੇ ਪਤਾ ਨਹੀਂ ਲੱਗਣ ਦਿੱਤਾ, ਨਹੀਂ ਤਾਂ ਬੰਦਾ ਭਗਵਾਨ ਦਾ ਸ਼ਰੀਕ ਨਾ ਬਣ ਬੈਠੇ। ਤੇ ਉਹ ਸਿਰ ਨਿਵਾ ਕੇ ਮੁਰਾਰੀ ਲਾਲ ਨੇ ਆਪਣਾ ਪੋਪਲਾ ਨੱਕ ਧੋਤੀ ਦੇ ਪੱਲੇ ਨਾਲ ਅੰਦਰੋਂ ਬਾਹਰੋਂ ਸਾਫ਼ ਕੀਤਾ। ਆਪਾਂ ਮੁਰਾਰੀ ਲਾਲ ਜੀ ਅੰਦਰ ਚੱਲ ਕੇ ਨਾ ਬੈਠੀਏ, ਚਰੰਜੀ ਲਾਲ ਨੇ ਆਖਿਆ। ਅੰਦਰ? ਅੰਦਰ ਤਾਂ ਜੀ ਤਿਲ ਸਿੱਟਣ ਨੂੰ ਵੀ ਥਾਂ ਨਹੀਂ, ਮੈਂ ਵੇਖਿਆ ਸੀ। ਕਰਮਚੰਦ ਨੇ ਚਰੰਜੀ ਲਾਲ ਤੇ ਮੁਰਾਰੀ ਲਾਲ ਵੱਲ ਅਕੇਵੇਂ ਵੱਲ ਵੇਖਦਿਆਂ ਜਿਵੇਂ ਗੁੱਝਾ ਸਵਾਦ ਉਸ ਨੂੰ ਆ ਰਿਹਾ ਹੋਵੇ, ਤੇ ਫਿਰ ਕਰਮਚੰਦ ਆਪਣੀ ਪੱਗ ਦੇ ਲੰਮੇ ਟੌਰੇ ਨੂੰ ਅੱਗੇ ਕਰਕੇ ਹੱਥ ਨਾਲ ਪਲੋਸਣ ਲੱਗ ਪਿਆ। ਪਰ ਜਦੋਂ ਉਸਨੇ ਆਪਣੀ ਘੜੀ ਦੀ ਸੂਈ ਵੱਲ ਵੇਖਿਆ ਤਾਂ ਤਰਬਕ ਪਿਆ। ਗੱਡੀ ਜਾਣ ਦੇ ਵਿੱਚ ਸਿਰਫ ਪੌਣਾ ਘੰਟਾ ਰਹਿੰਦਾ ਸੀ ਤੇ ਪਿੱਛੋਂ ਤਿੰਨ ਘੰਟੇ ਕੋਈ ਗੱਡੀ ਨਹੀਂ ਸੀ ਮਿਲਣੀ। ਕੰਮ ਕਰਨ ਵਾਲਾ ਕਰਨ ਵਾਲੇ ਕੰਮ ਇੱਥੇ ਹੀ ਜ਼ਾਇਆ ਹੋ ਜਾਣੇ ਸੀ। ਉਹ ਕਹਾਣੀ ਹੈ ਨਾ ਜੀ, ਮੁਰਾਰੀ ਲਾਲ ਨੇ ਐਵੇਂ ਇੱਕ ਕਹਾਣੀ ਸੁਣਾਉਣ ਲੱਗ ਪਏ। ਕਹਿੰਦੇ ਨੇ ਜੀ, ਕਿਸੇ ਨੇ ਪੁੱਛਿਆ ਕਿ ਬੰਦੇ ਦੇ ਪੰਜੇ ਪਾਪ ਕਿੱਥੇ ਮਰਦੇ ਨੇ, ਉਹ ਕਿਹੜਾ ਥਾਂ ਹੁੰਦਾ ਜਿੱਥੇ ਆਦਮੀ ਦੀ ਊਚ ਨੀਚ ਮਿਟ ਜਾਂਦੀ ਹੈ? ਤਾਂ ਅੱਗੋਂ ਕਿਸੇ ਵਿਦਵਾਨ ਨੇ ਉੱਤਰ ਦਿੱਤਾ ਜੀ, ਸ਼ਮਸ਼ਾਨ ਭੂਮੀ। ਕੈਸਾ ਸਿਆਣਾ ਉੱਤਰ ਦਿੱਤਾ ਹੈ ਸੇਠ ਜੀ ਕਿ ਇੱਥੇ ਬੰਦੇ ਦੇ ਪੰਜੇ ਪਾਪ ਸ਼ਮਸ਼ਾਨ ਭੂਮੀ ਮਰ ਜਾਂਦੇ ਨੇ। ਠੀਕ ਹੈ ਜੀ, ਠੀਕ ਹੈ ਜੀ। ਉੱਚੀ ਸਾਰੀ ਅੱਬੜ ਵਾਇਆ ਉਹਦੀ ਗੱਲ ਦਾ ਹੁੰਗਾਰਾ ਭਰਦਿਆਂ ਚਰੰਜੀ ਲਾਲ ਮੁੜ ਡੌਰ ਭੌਰ ਕਦੇ ਹਵੇਲੀ ਵੱਲ ਕਦੇ ਇਕੱਠ ਵੱਲ ਝਾਕਣ ਲੱਗ ਪੈਂਦਾ।
ਉਹਨੂੰ ਐ ਸੀ ਕਿ ਕਦੋਂ ਅਰਥੀ ਚੱਲੇ ਤੇ ਮੰਜ਼ਲ ਮੁੱਕੇ। ਤੇ ਕਰਮਚੰਦ ਉਹਨਾਂ ਦੋਹਾਂ ਨੂੰ ਇੰਜ ਗੱਲਾਂ ਕਰਦਿਆਂ ਤੱਕ ਕੇ ਚਿੱਤ ਵਿੱਚੋਂ ਕੋਈ ਗੁੱਝੀ ਖੁਸ਼ੀ ਮਹਿਸੂਸ ਕਰਦਿਆਂ ਮੁਸਕਰਾਇਆ ਤੇ ਉਹਨੂੰ ਪਲ ਦਾ ਪਲ ਗੱਡੀ ਦੀ ਕਾਹਲ ਵੀ ਵਿਸਰ ਗਈ। ਪਰ ਜਦੋਂ ਉਸਨੇ ਭਿਉਂ ਕੇ ਸਟੇਸ਼ਨ ਵੱਲ ਤੱਕਿਆ ਤਾਂ ਉਹਨੂੰ ਭਗਤੂ ਆਉਂਦਾ ਦਿਸਿਆ। ਉਹ ਬੜਾ ਹੀ ਘਾਬਰਿਆ ਜਿਹਾ ਲੱਗਦਾ ਸੀ। ਉਹ ਦੂਰੋਂ ਹੀ ਉਸਨੇ ਕਰਮਚੰਦ ਨੂੰ ਸੈਣਤ ਕੀਤੀ ਤੇ ਉਸਨੂੰ ਕਾਹਲੀ ਨਾਲ ਤੇ ਉਹ ਕਾਹਲੀ ਨਾਲ ਉਸ ਵੱਲ ਚਲਿਆ ਗਿਆ, ਭਗਤੂ ਵੱਲ। ਕਰਮਚੰਦ ਕਿਰਪਾ ਚੰਦ ਕਰਮਚੰਦ ਕਿਰਪਾ ਮਰ ਗਿਆ, ਘਾਬਰੀ ਹੋਈ ਆਵਾਜ਼ ਵਿੱਚ ਭਗਤੂ ਨੇ ਆਖਿਆ। ਹੈਂ, ਕਿਰਪਾ? ਉਹ ਭੰਵੱਤਰ ਗਿਆ। ਰਾਤ ਤਾਂ ਮੈਂ ਚੰਗਾ ਭਲਾ ਛੱਡ ਗਿਆ ਸੀ, ਉਹਨੂੰ ਕੀ ਪੌਰ ਗਿਆ? ਤੜਕੇ ਮੂੰਹ ਹਨੇਰੇ ਪੱਠੇ ਲੈਣ ਗਿਆ ਸੀ, ਡਾਕ ਗੱਡੀ ਹੇਠ ਆ ਗਿਆ। ਗੱਡੀ ਹੇਠ? ਹੈਂ? ਕਰਮਚੰਦ ਦਾ ਮੂੰਹ ਅੱਡੇ ਦਾ ਅੱਡਿਆ ਰਹਿ ਗਿਆ। ਐਡਾ ਅਨਰਥ, ਪਤਾ ਹੀ ਨਹੀਂ ਲੱਗਿਆ। ਹੈ, ਪਤਾ ਕਿਵੇਂ ਲੱਗਦਾ? ਉਹਦੇ ਮਗਰ ਕੋਈ ਜਾਣ ਵਾਲਾ ਸੀ? ਉਹ ਤਾਂ ਕਿਸੇ ਜੰਗਲ ਪਾਣੀ ਵਾਲੇ ਨੇ ਜਾਣ ਪਛਾਣ ਕਰਕੇ ਉਸ ਦੀ ਲਾਸ਼ ਦੀ ਸ਼ਨਾਖਤ ਕੀਤੀ ਤੇ ਮੰਡੀ ਆ ਕੇ ਰੌਲਾ ਪਾਇਆ ਤੇ ਸਾਰੇ ਲੋਕ ਇੱਥੇ ਇਕੱਠੇ ਹੋਏ ਕਿ ਦੱਸੋ ਕੌਣ ਹੈ, ਤੇ ਭਗਤੂ ਬੋਲਦਾ ਬੋਲਦਾ ਪਿੱਠ ਪਵਾ ਕੇ ਉਹਨੀ ਪੈਰੀਂ ਪਿਛਾਂਹ ਮੁੜ ਗਿਆ। ਕਰਮਚੰਦ ਨੇ ਇੱਕ ਵਾਰੀ ਫੇਰ ਘੜੀ ਵੱਲ ਵੇਖਿਆ ਤੇ ਡੂੰਘਾ ਹੌਕਾ ਭਰਦਿਆਂ ਭਗਤੂ ਦੇ ਨਾਲ ਰਲਦਿਆਂ ਕੁਝ ਸਹਿਮੀ ਆਵਾਜ਼ ਵਿੱਚ ਬੋਲਿਆ, ਕਿਤੇ ਕੋਈ ਹੋਰ ਗੱਲ ਤਾਂ ਨਹੀਂ? ਹੋਰ ਕੀ ਗੱਲ ਹੋਊ, ਭਗਤੂ ਨੇ ਜਵਾਬ ਦਿੱਤਾ। ਉਹਨੇ ਕਿਹੜਾ ਸੋਨੇ ਦੀਆਂ ਮੁੰਦੀਆਂ ਪਾਈਆਂ ਹੋਈਆਂ ਸੀ ਜਾਂ ਕਿਸੇ ਨਾਲ ਉਹਦੀ ਕੋਈ ਦੁਸ਼ਮਣੀ ਸੀ ਕਿ ਕਿਸੇ ਨੇ ਰੇਲ ਦੀ ਲਾਈਨ ਤੇ ਸੁੱਟ ਦਿੱਤਾ? ਹੈਂ, ਆਪਦੇ ਆਪ ਦਾ ਭਾਵੇਂ ਕਾਰਾ ਕਰ ਬੈਠਾ ਹੋਵੇ, ਬੰਦੇ ਦਾ ਕੀ ਪਤਾ ਲੱਗਦਾ। ਨਾਲੇ ਜਿਹਦਾ ਨਾ ਅੱਗਾ ਨਾ ਪਿੱਛਾ, ਨਾ ਮੇਲੀ ਨਾ ਗੇਲੀ, ਉਹਨੇ ਜਿਉਂ ਕੇ ਵੀ ਕੀ ਲੈਣਾ ਕਮਲਿਆ। ਕਰਮਚੰਦ ਦਾ ਮਨ ਇੰਨਾ ਉਦਾਸ ਹੋ ਗਿਆ, ਕਿੰਨਾ ਚਿਰ ਉਹਨੂੰ ਕੋਈ ਗੱਲ ਨਾ ਔੜੀ ਤੇ ਕਿੰਨੇ ਕਿੰਨੇ ਦਿਨ ਉਹ ਆਪਣੇ ਕੰਮਾਂ ਕਾਰਾਂ ਕਰਕੇ ਕਿਰਪੇ ਨੂੰ ਆਪ ਵੀ ਮਿਲ ਗਿਲ ਨਹੀਂ ਸੀ ਸਕਦਾ ਹੁੰਦਾ। ਹੋਰ ਕਿਸੇ ਨੂੰ ਕਿਵੇਂ ਦੋਸ਼ ਦੇਵੇ? ਛੇਤੀ ਕਾਹਲ ਨਾਲ ਆ। ਭਗਤੂ ਨੇ ਕਰਮਚੰਦ ਨੂੰ ਜਿਵੇਂ ਕੁਝ ਯਾਦ ਕਰਵਾ ਦਿੱਤਾ। ਅਜੇ ਪੁਲਿਸ ਵਾਲਿਆਂ ਤੋਂ ਲਾਸ਼ ਲੈਣੀ ਹੈ, ਲੱਕੜਾਂ ਦਾ ਪ੍ਰਬੰਧ ਕਰਨਾ, ਚਾਰ ਪੱਲੇਦਾਰ ਵੀ ਇਕੱਠੇ ਕਰਨੇ ਹੈ, ਸਾਰਾ ਕੁਝ ਆਪਾਂ ਨੂੰ ਹੀ ਕਰਨਾ ਪੈਣਾ, ਹੋਰ ਉਹਦਾ ਕੌਣ ਹੈ? ਸਾਰਾ ਦਿਨ ਭੱਜ ਨੱਸ ਕਰਨੀ ਪੈਣੀ ਹੈ। ਕਰਮਚੰਦ ਜਿਵੇਂ ਸੁੱਤਾ ਪਿਆ ਜਾਗਿਆ ਹੋਵੇ ਭਗਤੂ ਦੀ ਗੱਲ ਸੁਣ ਕੇ। ਉਹਨੇ ਅੱਖਾਂ ਚੰਮ ਕੇ ਭਗਤੂ ਵੱਲ ਤੱਕਦਿਆਂ ਪੁੱਛਿਆ, ਉਹਦੀ ਕੋਠੜੀ 'ਚ ਕੁਛ ਨਹੀਂ? ਤੂੰ ਬੰਦਾ ਕੀ ਐ? ਭਗਤੂ ਗੁੱਸੇ ਨਾਲ ਬੋਲਿਆ, ਉਹਦੀ ਕੋਠੜੀ 'ਚ ਕੀ ਜੂਆਂ ਨੇ? ਜੇ ਕੁਛ ਹੁੰਦਾ ਤਾਂ ਉਹ ਇਉਂ ਰੁਲਦਾ? ਉਹ ਲੋਕਾਂ ਦੇ ਪੱਠੇ ਢੋਂਦਾ ਫਿਰਦਾ। ਨਾਲੇ ਹੁਣ ਤੂੰ ਉਹਦੀ ਕੋਠੜੀ ਦਾ ਮਾਲ ਤਾਲ ਨਾਲ ਉਹਦਾ ਸੰਸਕਾਰ ਕਰੇਂਗਾ? ਭਗਤੂ ਪੈ ਨਿਕਲਿਆ ਕਰਮਚੰਦ ਨੂੰ। ਕਰਮਚੰਦ ਫੇਰ ਉਦਾਸ ਹੋ ਗਿਆ। ਉਹਨੂੰ ਸ਼ਰਮ ਆਈ ਕਿ ਆਪਣੇ ਜਿਸ ਮਿੱਤਰ ਨਾਲ ਕਦੇ ਉਹ ਇੱਕੋ ਥਾਲੀ ਖਾਂਦਾ ਸੀ, ਅੱਜ ਉਹਦੇ ਬਾਰੇ ਉਸਨੇ ਅਜਿਹੀ ਗੱਲ ਕਿਉਂ ਸੋਚੀ। ਹੁਣ ਉਹਨੂੰ ਆਪਣੇ ਆਪ ਤੇ ਗੁੱਸਾ ਆਇਆ। ਉਹਨਾਂ ਦਿਨਾਂ ਦੀ ਝਾਕੀ ਅੱਖਾਂ ਅੱਗੇ ਆ ਗਈ ਜਦੋਂ ਉਹ ਤੇ ਭਗਤੂ ਕਿਰਪੇ ਦੀ ਕੋਠੜੀ ਦੇ ਵਿੱਚ ਬੈਠੇ ਅੱਧੀ ਰਾਤ ਤਾਈਂ ਹੁੱਕਾ ਪੀਂਦਿਆਂ ਗੱਲਾਂ ਕਰਦੇ ਹੁੰਦੇ ਸਨ। ਉਦੋਂ ਉਹ ਤਿੰਨੇ ਮੰਡੀ ਦੇ ਵਿੱਚ ਤੋਲੇ ਸਨ। ਭਗਤੂ ਆਪ ਮੁਹਾਰਾ ਬੋਲਦਾ ਜਾ ਰਿਹਾ ਸੀ। ਕਰਮਚੰਦ ਨੂੰ ਸੁੱਕੀਆਂ ਲੱਕੜਾਂ, ਸੀੜ੍ਹੀ, ਖੱਫਣ ਤੇ ਕਿਰਪੇ ਦੇ ਸੰਸਕਾਰ ਲਈ ਬੰਦੇ ਇਕੱਠੇ ਕਰਨ ਬਾਰੇ ਸੱਚੀ ਹੀ ਵੱਡਾ ਫਿਕਰ ਲੱਗ ਗਿਆ ਸੀ। ਸੋ ਇਹ ਸੀ ਕਹਾਣੀ ਦੋਸਤੋ, ਦੋ ਮੌਤਾਂ।
ਜ਼ਿੰਦਗੀ ਦਾ ਇਹ ਅਟੱਲ ਸੱਚ ਹੈ, ਰਾਮ ਗਿਓ ਰਾਵਣ ਗਿਓ ਜਾਂ ਕੋ ਬਹੁਤ ਪਰਵਾਰ। ਜੇ ਜ਼ਿੰਦਗੀ 'ਚ ਹਾਸੇ ਨੇ ਤਾਂ ਜ਼ਿੰਦਗੀ 'ਚ ਉਦਾਸੇ ਵੀ ਨੇ। ਸੋ ਜ਼ਿੰਦਗੀ ਦੇ ਇਸ ਮੋੜ 'ਤੇ ਆ ਕੇ ਕਹਿੰਦੇ ਹੁੰਦੇ ਆ ਨਾ ਕਿ ਲਾਸ਼ ਨਾਲ ਜਿਹਦਾ ਜਿੰਨਾ ਜਿੰਨਾ ਹਿੱਸਾ ਹੁੰਦਾ ਉਹ ਬੰਨਾ ਉਹ ਬੰਦਾ ਓਨਾ ਓਨਾ ਹੀ ਰੋਂਦਾ ਹੈ। ਕੋਈ ਅਣਜਾਣ ਮਰ ਜੇ ਆਪਾਂ ਕੋਈ ਪਰਵਾਹ ਨਹੀਂ ਕਰਦੇ, ਬੋਦਰ ਨਹੀਂ ਕਰਦੇ, ਪਰ ਜਦੋਂ ਆਪਣਾ ਵਿਛੜਦਾ ਤਾਂ ਧਾਹਾਂ ਨਿਕਲ ਜਾਂਦੀਆਂ ਨੇ। ਸੋ ਇਹ ਹੈ ਜ਼ਿੰਦਗੀ ਦੀ ਅਟੱਲ ਸੱਚਾਈ, ਜਿਹੜੇ ਅਸੀਂ ਰੋਜ਼ਮੱਰਾ ਦੀ ਮਸ਼ਰੂਫੀਅਤ ਭੱਜ ਨੱਠ ਦੇ ਵਿੱਚ ਸੋਚ ਹੀ ਨਹੀਂ ਪਾਉਂਦੇ। ਪਰ ਜ਼ਿੰਦਗੀ ਦਾ ਦੂਸਰਾ ਪੱਖ ਇਹ ਵੀ ਹੈ ਕਿ ਇਸ ਤੋਂ ਬਿਨਾਂ ਚਾਰਾ ਵੀ ਨਹੀਂ ਚੱਲਦਾ। ਜੇ ਕਾਰ ਛੱਡ ਦੇਵਾਂਗੇ ਤੇ ਬੇਕਾਰ ਹੋ ਜਾਵਾਂਗੇ, ਜ਼ਿੰਦਗੀ ਨਿਰਾਸ਼ ਹੋ ਜਾਵੇਗੀ। ਕਿਸੇ ਹੱਦ ਤੱਕ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੀ ਕੋਈ ਮਾਅਨੇ ਨੇ। ਇਹ ਕਹਿਣ ਨੂੰ ਭਾਵੇਂ ਪੰਜ ਵੈਲ ਨੇ, ਪਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਅਗਰ ਬਿਲਕੁਲ ਖਤਮ ਹੋ ਜਾਵੇ ਤਾਂ ਜ਼ਿੰਦਗੀ ਨੀਰਸ ਹੈ। ਸੋ ਇਹ ਸੀ ਕਹਾਣੀ ਦੋ ਮੌਤਾਂ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ। ਸਵੇਰੇ ਆਪਾਂ ਟਾਈਮ ਸਾਢੇ ਛੇ ਹੋ ਗਿਆ, ਸਾਢੇ ਛੇ ਤੋਂ ਸਾਢੇ ਅੱਠ। ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ, nine eight seven six three zero nine six double five। ਇਹ ਕਹਾਣੀਆਂ ਆਪਾਂ ਅਲੱਗ ਤੋਂ ਆਪਣੀ ਕਹਾਣੀ ਲਿਸਟ ਦੇ ਵਿੱਚ ਪਾਈਆਂ ਹੋਈਆਂ ਨੇ। ਇਹ YouTube 'ਤੇ ਜਾ ਕੇ ਉੱਥੋਂ ਤੁਸੀਂ ਕਹਾਣੀਆਂ ਸੁਣ ਸਕਦੇ ਹੋ ਤੇ ਅੱਗੇ ਸ਼ੇਅਰ ਤੇ ਸਾਂਝਾ ਵੀ ਜ਼ਰੂਰ ਕਰੋ।